ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਵਾਂ ਪੀਆਰਟੀਸੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਐਕਟਰ ਸਟੇਟ ਟਰਾਂਸਪੋਰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! punjab ਸਰਕਾਰ ਮੁਰਦਾਬਾਦ, ਮੁਰਦਾਬਾਦ!
punjab ਰੋਡਵੇਜ਼ ਪਨਬੱਸ ਦੇ ਕੱਚੇ ਮੁਲਾਜ਼ਮ ਯੂਨੀਅਨ ਨਵਾਂਸ਼ਹਿਰ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਡਵੇਜ਼ ਦਫ਼ਤਰ ਦੇ ਬਾਹਰ ਰੈਲੀ ਕੀਤੀ ਗਈ। ਇਸ ਮੌਕੇ ਯੂਨੀਅਨ ਦੇ ਲੋਕਾਂ ਨੇ ਸਰਕਾਰ ਅਤੇ ਟਰਾਂਸਪੋਰਟ ਵਿਭਾਗ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਉਹਨਾਂ ਕਿਹਾ ਕਿ ਟਰਾਂਸਪੋਰਟ ਵਿਭਾਗ ਦੇ ਡਾਇਰੈਕਟਰ ਅਤੇ ਟਰਾਂਸਪੋਰਟ ਮੰਤਰੀ ਨਾਲ ਕਈ ਮੀਟਿੰਗਾਂ ਵੀ ਹੋ ਚੁੱਕੀਆਂ ਹਨ, ਲੇਕਿਨ ਕਈ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਅਜੇ ਤੱਕ ਸਾਡੀਆਂ ਕੋਈ ਵੀ ਮੰਗਾਂ ਨਹੀਂ ਮੰਨੀਆਂ ਗਈਆਂ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਦਿਨਾਂ ਵਿੱਚ ਤੀਹ ਜੂਨ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜਾਵੇਗਾ ਅਤੇ ਹੜਤਾਲ ਕੀਤੀ ਜਾਵੇਗੀ।
ਮੈਂ ਨਿੰਦਰ ਪੰਡੋਰੀ, ਨਵਾਂਸ਼ਹਿਰ ਡਿਪੂ ਪਨਬੱਸ ਪੀਆਰਟੀਸੀ ਪ੍ਰਧਾਨ। ਮੈਂ ਦੱਸਣਾ ਚਾਹੁੰਦਾ, ਜਿਹੜੀ ਗੇਟ ਰੈਲੀ ਆ ਅੱਜ, ਜਿਹੜੀ ਸਰਕਾਰ ਨੇ ਮੰਗਾਂ ਜਿਹੜੀਆਂ ਸਾਡੀਆਂ ਮੰਨੀਆਂ ਸੀਗੀਆਂ ਪਿਛਲੇ ਸਮੇਂ ਵਿੱਚ, ਉਹ ਜਿਹੜੀਆਂ ਕਿ ਸਾਡੀਆਂ ਹਲੇ ਤੱਕ ਨਹੀਂ ਪੂਰੀਆਂ ਕੀਤੀਆਂ ਗਈਆਂ। ਸਰਕਾਰ ਬਣੇ ਨੂੰ ਤਿੰਨ ਸਾਲ ਹੋ ਗਏ, ਜਿਹਦੇ ਵਿੱਚ ਸਾਡੀ ਮੁੱਖ ਮੰਗ ਪੱਕੇ ਹੋਣ ਦੀ ਅਤੇ ਆਊਟਸੋਰਸ ਵਾਲੇ ਮੁਲਾਜ਼ਮਾਂ ਨੂੰ ਆਊਟਸੋਰਸ ਤੋਂ ਕੰਟਰੈਕਟ ਤੇ ਕਰਨ ਦੀ ਸੀਗੀ। ਉਹ ਜਿਹੜੀ ਮੰਗ ਹੈ, ਪਿਛਲੀ ਕਾਫੀ ਸਮੇਂ ਤੋਂ ਟਰਾਂਸਪੋਰਟ ਮੰਤਰੀ ਸਾਹਿਬ ਨੇ ਸਾਡੇ ਨਾਲ ਕਮ ਸੇ ਕਮ ਇੱਕ ਸਾਲ ਦੇ ਸੱਠ ਤੋਂ ਸੱਤਰ ਮੀਟਿੰਗਾਂ ਕੀਤੀਆਂ ਤੇ ਉਹਦੇ ਵਿੱਚ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਮੀਟਿੰਗ ਕੀਤੀ ਸੀਗੀ ਜਲੰਧਰ ਵਿਖੇ, ਉਹਦੇ ਉਹ ਤੋਂ ਬਾਅਦ ਵੀ ਮੁੱਖ ਮੰਤਰੀ ਸਾਹਿਬ ਨੇ ਨਾ ਸਾਨੂੰ ਭਰੋਸਾ ਦਿੱਤਾ ਸੀਗਾ ਕਿ ਅਸੀਂ ਤੁਹਾਡੀ ਵੱਖਰੇ ਤੌਰ ਤੇ ਇੱਕ ਕਮੇਟੀ ਬਣਾ ਕੇ, ਪਾਲਿਸੀ ਬਣਾ ਕੇ ਕੈਬਨਿਟ ਦੇ ਵਿੱਚ ਪਾਸ ਕਰਾਵਾਂਗੇ। ਮੁੱਖ ਮੰਤਰੀ ਸਾਹਿਬ ਨੇ ਹੀ ਮੰਨਿਆ ਸੀ। ਉੱਥੇ ਐਡਵੋਕੇਟ ਜਨਰਲ ਸਾਹਿਬ ਨੇ ਵੀ ਇਹ ਗੱਲ ਮੰਨੀ ਸੀਗੀ ਕਿ ਜਿਹੜਾ ਤੁਹਾਡਾ ਬਿਲਕੁਲ ਰਾਈਟ ਪੱਕੇ ਹੋਣਾ ਬਣਦਾ। ਪਰ ਲੇਕਿਨ ਅੱਜ ਇੱਕ ਸਾਲ ਬੀਤ ਜਾਣ ਦੇ ਬਾਵਜੂਦ ਵੀ ਸਾਡੀਆਂ ਜਿਹੜੀਆਂ ਮੰਗਾਂ, ਉਹਨਾਂ ਤੇ ਬਿਲਕੁਲ ਵੀ ਜਿਹੜਾ ਗੌਰ ਨਹੀਂ ਕੀਤਾ ਜਾ ਕੀਤਾ ਗਿਆ। ਉਹਦੇ ਵਿੱਚ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਜਿਹੜੇ ਸਾਡੇ ਕੁਝ ਸਾਥੀ ਕੰਟਰੈਕਟ ਵਾਲੇ ਆ, ਉਹਦੇ ਵਿੱਚ ਉਹ ਵੀ ਜਿਹੜੇ ਕਿ ਉਹਨਾਂ ਨੂੰ ਬਹਾਲ ਹੋਣਾ ਬਣਦਾ ਸੀਗਾ, ਉਹ ਵੀ ਸਾਥੀ ਜਿਹੜੇ ਸਾਡੇ ਹਾਲੇ ਤੱਕ ਬਹਾਲ ਨਹੀਂ ਕੀਤੇ ਗਏ। ਜਿਹੜੇ ਹੈੱਡ ਆਫਿਸ ਲੈਵਲ ਦੇ ਮਸਲੇ ਆ, ਹੈੱਡ ਆਫਿਸ ਲੈਵਲ ਦੇ ਮਸਲਿਆਂ ਦੇ ਵਿੱਚ ਅਸੀਂ ਜਿਹੜਾ ਕਿ ਤੀਹ ਤਰੀਕ ਨੂੰ ਮੁੱਖ ਦਫ਼ਤਰ ਚੰਡੀਗੜ੍ਹ ਵਿਖੇ ਜਿਹੜਾ ਹੈੱਡ ਆਫਿਸ ਦਾ ਸੀ ਜਿਹੜਾ ਘਿਰਾਓ, ਉਹ ਰੱਖਿਆ ਗਿਆ ਅਤੇ ਜਿਹੜੀ ਅੱਜ ਦੀ ਗੇਟ ਰੈਲੀ ਹੈ, ਇਹ ਪੂਰੇ punjab ਦੇ ਸਤਾਈਆਂ ਡਿਪੂਆਂ ਦੇ ਵਿੱਚ ਕੀਤੀ ਗਈ ਹੈ। ਪਿਛਲੇ ਦਿਨੀ ਤੁਸੀਂ ਦੇਖਿਆ ਕਿ punjab ਦੇ ਪੀਆਰਟੀਸੀ ਪੀਆਰਟੀਸੀ ਦੇ ਕਿਸੇ ਵੀ ਵਰਕਰ ਦੀ ਜਿਹੜੀ ਤਨਖਾਹ ਜਿਹੜੀ ਕਿ ਨਹੀਂ ਪਾਈ ਗਈ ਸੀ ਵੀਹ ਦਿਨ ਉੱਪਰ ਲੰਘਣ ਦੇ ਬਾਵਜੂਦ ਵੀ। ਉਹ ਤੋਂ ਬਾਅਦ ਜਿਹੜੀ ਫਿਰ ਜਿਹੜੀ ਜਦੋਂ ਡਿਪੂ ਗੇਟ ਬੰਦ ਕੀਤੇ ਗਏ ਬੱਸ ਸਟੈਂਡਾਂ ਦੇ ਪੀਆਰਟੀਸੀ ਵੱਲੋਂ, ਫਿਰ ਜਿਹੜੀ ਕਿ ਤਨਖਾਹ ਆ ਉਹ ਸਰਕਾਰ ਵੱਲੋਂ ਦਿੱਤੀ ਗਈ ਹੈ। ਇਹ ਸਰਕਾਰ ਹੈ ਜਿਹੜੀ ਪੂਰੀ ਤਰ੍ਹਾਂ ਹਰ ਫਰੰਟ ਤੇ ਜਿਹੜੀ ਫੇਲ ਹੋ ਚੁੱਕੀ ਹੈ। ਅਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਇਹ ਸਰਕਾਰ ਹੈ, ਇਹਦਾ ਤੇਰਾਂ ਸੌ ਕਰੋੜ ਰੁਪਇਆ ਜਿਹੜਾ ਔਰਤਾਂ ਦਾ ਜਿਹੜਾ ਫ੍ਰੀ ਸਫ਼ਰ ਦਾ, ਉਹ ਸਾਡਾ ਸਰਕਾਰ ਵਿਭਾਗ ਦਾ ਜਿਹੜਾ ਸਰਕਾਰ ਦੇ ਵੱਲ ਖਜ਼ਾਨੇ 'ਚ ਹੈ, ਉਹ ਜਿਹੜਾ ਸਾਨੂੰ ਹਾਲੇ ਤੱਕ ਨਹੀਂ ਜਾਰੀ ਕੀਤਾ ਗਿਆ। ਤੁਸੀਂ ਦੇਖ ਸਕਦੇ ਅੰਦਰ ਬੱਸਾਂ ਦੀ ਹਾਲਤ ਹੈ ਜਿਹੜੀ, ਉਹ ਵੀ ਬਹੁਤ ਖਸਤਾ ਹੋ ਚੁੱਕੀ ਹੈ। ਬੱਸਾਂ ਸਾਡੇ ਨਵੇਂ ਸ਼ਹਿਰ ਡੀਪੂ ਦਾ ਖਾਸ ਕਰ ਡੀਪੂ ਵਿਚਾਲੇ ਹੋਣ ਕਰਕੇ ਇੱਕ ਬੱਸ ਨੂੰ ਇੱਕ ਰੂਟ ਤੇ ਜਾਣ ਲਈ ਕਮ ਸੇ ਕਮ ਚਾਰ ਵਾਰ ਜਿਹੜੀ ਉਹ ਬੱਸ ਅਸੀਂ ਬਦਲੀ ਕਰਦੇ ਹਾਂ, ਕਿਉਂਕਿ ਬੱਸ ਜਲੰਧਰ ਨੂੰ ਹੋਰ, ਚੰਡੀਗੜ੍ਹ ਨੂੰ ਹੋਰ ਤੇ ਰੋਪੜ ਨੂੰ ਹੋਰ ਸਾਨੂੰ ਲੈ ਕੇ ਜਾਣੀ ਪੈਂਦੀ ਹੈ, ਜਿਹਦੇ ਵਿੱਚ ਬਹੁਤ ਸਾਰੇ ਮਸਲੇ ਹੈ ਜਿਹੜੇ ਉਹ ਵੀ ਸਾਡੇ ਜਿਹੜੇ ਕਿ ਹੱਲ ਜਿਹੜੇ ਉਹ ਨਹੀਂ ਹੋ ਰਹੇ। ਤੇ ਉਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦਾ, ਸਾਡੇ ਜਿਹੜੇ ਆਊਟਸੋਰਸ ਵਾਲੇ ਸਾਥੀ ਹੈ, ਉਹ ਪੰਦਰਾਂ ਸਾਥੀ ਸਾਡੇ ਜਿਹੜੇ ਬਹਾਲ ਹੋਏ ਸੀਗੇ ਪਿਛਲੇ ਸਮੇਂ ਦੌਰਾਨ, ਜਿਹਦਾ ਮੈਡੀਕਲ ਵੀ ਹੋ ਗਿਆ ਸੀਗਾ ਤੇ ਉਹਨਾਂ ਨੂੰ ਬਾਕੀ ਡਿਪੂਆਂ ਦੇ ਵਿੱਚ ਜੁਆਇਨ ਕਰਾ ਲਿਆ ਗਿਆ ਸੀਗਾ। ਸਾਨੂੰ ਇਹ ਭਰੋਸਾ ਦਿੱਤਾ ਗਿਆ ਸੀਗਾ ਕਿ ਜਿਹੜੇ ਉਹ ਸਾਥੀ ਹੈ, ਉਹਨਾਂ ਨੂੰ ਜਦੋਂ ਡਰਾਈਵਰ ਨਵੇਂ ਆਣਗੇ ਤੇ ਉਹਨਾਂ ਦੇ ਆਉਣ ਦੇ ਸਮੇਂ ਉਹਨਾਂ ਨੂੰ ਜਿਹੜਾ ਜੁਆਇਨ ਕਰਾ ਦਿੱਤਾ ਜਾਊਗਾ। ਜਿਹੜੇ ਹੁਣ ਸਾਡੇ ਕੋਲ ਡਰਾਈਵਰ ਹੈ, ਟੋਟਲ ਪੰਦਰਾਂ ਤੋਂ ਸੋਲਾਂ ਜਿਹੜੇ ਡਰਾਈਵਰ ਹੈ, ਉਹ ਡੀਪੂ 'ਚ ਆ ਚੁੱਕੇ ਹਨ ਅਤੇ ਸਾਡਾ ਇੱਕ ਵੀ ਸਾਥੀ ਜਿਹੜਾ ਕਿ ਰੂਟ ਤੇ ਉਹ ਨਹੀਂ ਲਿਆ ਗਿਆ। ਸਾਡੇ ਸਾਥੀਆਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜੇ ਤੁਹਾਡੇ ਕੋਲੇ ਸਟਾਫ ਦੀ ਸਟਾਫ ਫੁੱਲ ਹੈ ਜਾਂ ਘੱਟ ਕਮੀ ਨਹੀਂ ਹੈਗੀ, ਤੇ ਸਾਨੂੰ ਕਿਰਪਾ ਕਰਕੇ ਹੋਰ ਡੀਪੂ 'ਚ ਜਿਹੜਾ ਜਿੱਥੇ ਸਟਾਫ ਦੀ ਕਮੀ ਹੈ, ਅੰਮ੍ਰਿਤਸਰ ਹੈ ਜਾਂ ਮੁਕਤਸਰ ਹੈ ਜਾਂ ਜਲੰਧਰ ਹੈ ਜਾਂ ਨੰਗਲ ਹੈ ਜਾਂ ਚੰਡੀਗੜ੍ਹ ਹੈ, ਜਿੱਥੇ ਵੀ ਤੁਸੀਂ ਭੇਜਣਾ ਚਾਹੁੰਦੇ ਆ ਉੱਥੇ ਭੇਜ ਦਿਓ। ਪਰ ਲੇਕਿਨ ਇਹਨਾਂ ਨੇ ਸਾਡੀ ਹਾਲੇ ਤੱਕ ਕੋਈ ਸੁਣਾਈ ਨਹੀਂ ਕੀਤੀ। ਅਸੀਂ ਤਿੰਨ ਵਾਰ ਤਾਂ ਜਿਹੜਾ ਡੀਪੂ ਬੰਦ ਦਾ ਜਿਹੜਾ ਨੋਟਿਸ ਹੈ ਉਹ ਅਸੀਂ ਭੇਜ ਚੁੱਕੇ ਹਾਂ ਤੇ ਲੇਕਿਨ ਵਾਰ-ਵਾਰ ਸਾਨੂੰ ਭਰੋਸਾ ਦਵਾਇਆ ਜਾਂਦਾ ਸੀਗਾ ਕਿ ਤੁਹਾਡਾ ਜਿਹੜਾ ਮਸਲਾ ਉਹ ਹੱਲ ਕਰ ਦਿੱਤਾ ਜਾਊਗਾ, ਲੇਕਿਨ ਜਿਹੜਾ ਮਸਲਾ ਜਿਉਂ ਦਾ ਤਿਉਂ ਆ। ਤੇ ਨੋਟਿਸ ਤਾਂ ਅਸੀਂ ਤਿੰਨ ਚਾਰ ਵਾਰ ਦਿੱਤੇ ਆ, ਜਿਹੜਾ ਲ- ਮੂੰਹ ਜਵਾਨੀ ਹੈ ਉਹ ਤਾਂ ਕਮ ਸੇ ਕਮ ਮੈਨੂੰ ਲੱਗਦਾ ਅਸੀਂ ਚਾਲੀ ਕੁ ਵਾਰ ਜਿਹੜਾ ਬੇਨਤੀ ਕਰ ਚੁੱਕੇ ਆ।
ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਇਹ ਹੈ, ਡੀਪੂ ਬੰਦ ਹੈ ਸਾਡਾ ਤੇ ਹੁਣ ਬਾਕੀ ਜਦੋਂ ਜੀਐਮ ਸਾਹਿਬ ਆਣਗੇ ਤੇ ਫਿਰ ਉਹ ਕੀ ਸੱਦਾ ਸਾਨੂੰ ਦਿੰਦੇ ਆ, ਮੀਟਿੰਗ ਦਾ ਬੁਲਾਉਂਦੇ ਜਾਂ ਕੀ ਭਰੋਸਾ ਦਿੰਦੇ ਆ, ਉਹ ਤੋਂ ਬਾਅਦ ਜਿਹੜਾ ਹੋਊਗਾ ਅਸੀਂ ਅਗਲੇ ਐਕਸ਼ਨ ਦਾ ਐਲਾਨ ਜਿਹੜਾ ਉਹ ਕਰ ਦਿੱਤਾ ਜਾਊਗਾ।
ਬਾਰਾਂ ਵਜੇ ਤੋਂ ਬਾਅਦ ਚ ਗੱਡੀਆਂ ਬਾਹਰ ਵਾਲੀਆਂ ਬੁਲਾ ਲਓ।
ਤੇ ਬਾਕੀ ਉਹ ਤੋਂ ਬਾਅਦ ਜਿਹੜੀਆਂ ਸਾਡੀਆਂ ਅਗਰ ਸਾਡਾ ਕੋਈ ਸਾਨੂੰ ਵਧੀਆ ਭਰੋਸਾ ਜਾਂ ਸਾਡਾ ਮਸਲਾ ਹੱਲ ਨਹੀਂ ਹੁੰਦਾ ਤੇ ਅਸੀਂ ਜਿਹੜੀਆਂ ਸਾਡੀਆਂ ਗੱਡੀਆਂ ਬਾਹਰ ਰੂਟ ਤੇ ਆ, ਬਾਰਾਂ ਵਜੇ ਤੋਂ ਬਾਅਦ ਉਹ ਵੀ ਜਿਹੜੀਆਂ ਡੀਪੂ ਦੇ ਵਿੱਚ ਅਸੀਂ ਅੰਦਰ ਜਿਹੜੀਆਂ ਬੁਲਾ ਲਾਂਗੇ।
ਪ੍ਰੈਸ ਕਾਨਫਰੰਸ ਵਿੱਚ ਵੀ ਦੱਸਿਆ ਗਿਆ, ਪਰ ਇਹ ਸਰਕਾਰ ਆਪਣੀਆਂ ਇਹਨਾਂ ਚਾਲਾਂ ਤੋਂ ਬਾਜ਼ ਨਹੀਂ ਆਈ ਅਤੇ ਸਾਡੇ ਨਾਲ ਮੀਟਿੰਗਾਂ ਕਰ ਕਰਕੇ ਫਿਰ ਭੱਜਦੀ ਆ ਅਤੇ ਜੋ ਮੰਗਾਂ ਮੰਨ ਵੀ ਲੈਂਦੇ ਆ, ਉਹਨਾਂ ਨੂੰ ਲਾਗੂ ਕਰਨ ਤੋਂ ਫਿਰ ਭੱਜ ਜਾਂਦੀ ਆ। ਸੋ ਮਜਬੂਰਨ ਅੱਜ ਸਾਨੂੰ ਗੇਟ ਰੈਲੀਆਂ ਕਰਨੀਆਂ ਪਈਆਂ ਅਤੇ ਸਾਡੇ ਸਾਥੀ ਜੋ ਪਿਛਲੇ ਸਮੇਂ ਵਿੱਚ ਬਹਾਲ ਹੋਏ ਸੀ, ਉਹਨਾਂ ਨੂੰ ਉਹਨਾਂ ਦਾ ਮੈਡੀਕਲ ਕਰਾ ਕੇ, ਸਾਰਾ ਕੁਝ ਕਰਾ ਕੇ ਅੱਜ ਰੂਟ ਤੇ ਭੇਜਣ ਨੂੰ ਆਨਾਕਾਨੀ ਕੀਤੀ ਜਾ ਰਹੀ ਆ। ਪਿਛਲੇ ਵਿਰੋਧ ਵਿੱਚ ਵੀ ਅੱਜ ਸਾਨੂੰ ਜੋ ਇੱਥੇ ਦਰੀਆਂ ਤੇ ਬੈਠਣਾ ਪਿਆ, ਇਹਨਾਂ ਨੇ ਮਜਬੂਰ ਕੀਤਾ ਬੈਠਣੇ ਦਾ। ਅਸੀਂ ਵਾਰ-ਵਾਰ ਇਹਨਾਂ ਨੂੰ ਨੋਟਿਸ ਦਿੱਤੇ, ਵਾਰ-ਵਾਰ ਡੀਐਮ ਸਾਹਿਬ ਨੇ ਡਾਇਰੈਕਟਰ ਦਫ਼ਤਰ ਨਾਲ ਰਾਬਤਾ ਕਾਇਮ ਕੀਤਾ। ਦੋ ਚਾਰ ਦਿਨ ਦਾ ਲਾਰਾ ਲਾ ਕੇ ਉਸ ਤੋਂ ਬਾਅਦ 'ਚ ਫੇਰ ਨਹੀਂ ਮੰਨਦੇ, ਫਿਰ ਉਸੇ ਤਰ੍ਹਾਂ ਹੀ ਚੱਲਦਾ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਸਾਥੀ ਜੀ, ਅੱਜ ਸੈਂਟਰ ਕਮੇਟੀ ਦੇ ਮੁੱਖ ਪ੍ਰੋਗਰਾਮ ਚੌਵੀ ਜੂਨ ਨੂੰ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਨਬੱਸ ਪੀਆਰਟੀਸੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟਰੈਕਟਰ ਸਟੇਟ ਟਰਾਂਸਪੋਰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋ ਸਾਥੀ ਜੀ, ਹੁਣ ਮੈਂ ਬੇਨਤੀ ਕਰੂੰਗਾ ਸਾਡੇ ਡਿਪੂ ਦੇ ਸੈਕਟਰੀ ਮਹੇਸ਼ ਕੁਮਾਰ ਮੰਗਾ ਜੀ, ਉਹ ਵੀ ਜਿਹੜੇ ਤੁਹਾਨੂੰ ਦੱਸਣਗੇ ਕਿ ਕੀ ਕੀ ਜੋ ਅੱਜ ਕੱਲ੍ਹ ਚੱਲ ਰਿਹਾ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰੈਕਟਰ ਸਟੇਟ ਟਰਾਂਸਪੋਰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਸੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਥੀ ਜੀ, ਅੱਜ ਜਿਹੜੀ ਗੇਟ ਰੈਲੀ ਕੀਤੀ ਗਈ ਹੈ, ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਗੇਟ ਰੈਲੀ ਹੈ, ਇਹ ਚੌਦਾਂ ਤਰੀਕ ਦੀ ਸਾਡੀ ਮੀਟਿੰਗ ਯੂਨੀਅਨ ਦੀ ਹੋਈ ਸੀਗੀ ਲੁਧਿਆਣੇ ਵਿਖੇ ਬੱਸ ਸਟੈਂਡ ਦੇ ਵਿੱਚ। ਉੱਥੇ ਜਿਹੜਾ ਫੈਸਲਾ ਲਿਆ ਗਿਆ ਸੀਗਾ ਕਿ ਚੌਵੀ ਤਰੀਕ ਨੂੰ ਗੇਟ ਰੈਲੀ, ਤੀਹ ਤਰੀਕ ਨੂੰ ਹੈੱਡ ਹਾਊਸ ਦਾ ਘਿਰਾਅ, ਕਿਉਂਕਿ ਜਿਹੜੇ ਮਸਲੇ ਹੈੱਡ ਹਾਊਸ ਲੈਵਲ ਦੇ ਹੈ, ਉਹ ਵੀ ਜਿਹੜੇ ਕਿ ਹੱਲ ਨਹੀਂ ਕੀਤੇ ਜਾ ਰਹੇ। ਉਹਨਾਂ ਦੇ ਵਿੱਚ ਮੇਨ ਮੁੱਦਾ ਜਿਹੜਾ ਹੈੱਡ ਹਾਊਸ ਲੈਵਲ ਦਾ, ਜਿਹੜੇ ਸਾਥੀ ਬਹਾਲ ਹੋਏ ਆ ਜਾਂ ਕੰਟਰੈਕਟ ਵਾਲੇ ਸਾਥੀਆਂ ਨੂੰ ਜਿਨ੍ਹਾਂ ਦਾ ਬਹਾਲ ਹੋਣਾ ਬਣਦਾ ਸੀ, ਉਹਨਾਂ ਨੂੰ ਬਹਾਲ ਕਰਨ ਵਿੱਚ ਦੇਰੀ। ਦੂਜਾ ਮਸਲਾ ਸਾਡੀ ਤਨਖਾਹ ਦਾ, ਤੇ ਉਹ ਤੋਂ ਬਾਅਦ ਸਪੇਅਰ ਪਾਰਟ, ਬਾਕੀ ਹੋਰ ਜਿਹੜੇ ਮਸਲੇ ਆ ਉਹ ਨਾਲ ਨਾਲ ਚੱਲੀ ਜਾਂਦੇ ਆ, ਉਹ ਵੀ ਜਿਹੜੇ ਹੈੱਡ ਹਾਊਸ ਲੈਵਲ ਦੇ ਮਸਲੇ, ਉਹ ਵੀ ਸਾਡੇ ਹੱਲ ਜਿਹੜੇ ਨਹੀਂ ਕੀਤੇ ਜਾ ਸਕਦੇ। ਉਹਦੇ ਸਬੰਧ ਦੇ ਵਿੱਚ ਜਿਹੜਾ ਕਿ ਤੀਹ ਤਰੀਕ ਨੂੰ ਹੈੱਡ ਹਾਊਸ ਦਾ ਘਿਰਾਅ ਰੱਖਿਆ ਗਿਆ। ਉਹ ਤੋਂ ਬਾਅਦ ਨੌ, ਦਸ, ਗਿਆਰਾਂ ਦੀ ਜਿਹੜੀ ਕਿ ਦੇਸ਼ ਵਿਆਪੀ ਹੜਤਾਲ ਹੈ, ਉਹਦੇ ਵਿੱਚ ਨੌ ਤਰੀਕ ਨੂੰ ਦੇਸ਼ ਵਿਆਪੀ ਹੜਤਾਲ ਹੈ। ਉਹ ਤੋਂ ਬਾਅਦ ਦਸ ਗਿਆਰਾਂ ਦੀ ਜਿਹੜੀ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦੀ ਜਿਹੜੀ ਹੜਤਾਲ ਹੈ, ਜਿਹੜੇ ਸਰਕਾਰ ਲੈਵਲ ਦੇ ਮੁੱਦੇ ਹੈ ਉਹਦੇ ਵਿੱਚ ਵਿਚਾਰੇ ਜਾਣਗੇ। ਤੇ ਦਸ ਤਰੀਕ ਨੂੰ ਹੜਤਾਲ, ਨੌ ਤਰੀਕ ਨੂੰ ਹੜਤਾਲ ਕਰਕੇ ਦਸ ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜਾਊਗਾ। ਸਾਰੇ ਸਾਥੀਆਂ ਨੂੰ ਬੇਨਤੀ, ਸਾਰੇ ਪੁੱਜਣਗੇ। ਅਤੇ ਮੈਂ ਦੱਸ ਦਿੰਦਾ, ਜਿਹੜੇ ਸਾਥੀ ਪਿਛਲੇ ਸਾਲ ਪੰਦਰਾਂ ਸਾਡੇ ਕੰਡਕਟਰ ਸੀਗੇ, ਜਿਹਦੇ ਵਿੱਚ ਉਹ ਰੂਟ ਤੇ ਲੈਣੇ ਬਣਦੇ ਸੀਗੇ, ਆਪਣੇ ਵਿਭਾਗ ਦੀ ਢਿੱਲੀ ਕਾਰਗੁਜ਼ਾਰੀ ਦੇ ਅਨੁਸਾਰ ਕਰਕੇ ਉਹ ਕਨੈਕਟਰ ਅੱਜ ਘਰੇ ਬੈਠੇ ਆ। ਉਹਨਾਂ ਨੂੰ ਡੇਢ ਸਾਲ ਤੋਂ ਰੂਟ ਤੇ ਨਹੀਂ ਲਿਆ ਗਿਆ, ਜਦ ਕਿ ਉਹਨਾਂ ਦੇ ਮਸਲੇ ਰਿਪੋਰਟਾਂ ਸਾਰੀਆਂ ਹੱਲ ਕਰਕੇ। ਅਸੀਂ ਵੀ ਬੜੀ ਵਾਰ ਸੋਚਦੇ ਆ ਕਿ ਅਸੀਂ ਕਿਸੇ ਦੀ ਖੱਜਲ ਖੁਆਰੀ ਨਾ ਕਰੀਏ। ਅਸੀਂ ਵੀ ਕਮ ਸੇ ਕਮ ਤੀਹ ਤੋਂ ਚਾਲੀ ਵਾਰ ਮੂੰਹ ਜ਼ਬਾਨੀ, ਪੰਜ ਤੋਂ ਦਸ ਵਾਰ ਲਿਖਤੀ ਜਿਹੜਾ ਕਿ ਆਪਾਂ ਜੀਐਮ ਸਾਹਿਬ ਨੂੰ ਦਿੱਤਾ, ਉਹਨਾਂ ਨੇ ਉੱਪਰ ਭੇਜਿਆ, ਉਹ ਵੀ ਜਿਹੜਾ ਮਸਲਾ ਵਿੱਚੇ ਪੈਂਡਿੰਗ ਪਿਆ। ਸਾਥੀ ਜੀ, ਬੱਸ ਸਾਈਡ ਤੇ ਲਾ ਕੇ ਆ ਜਾਓ ਉੱਤਰ ਕੇ ਤੁਸੀਂ ਵੀ। ਉਹ ਵੀ ਜਿਹੜਾ ਮਸਲਾ ਵਿੱਚੇ ਪਿਆ, ਪਿਛਲੇ ਦਿਨੀ ਸਾਡੇ ਸਾਥੀ ਦੀ।